ਅਜਨਾਲਾ ਤੋਂ ਥੋੜੀ ਦੂਰ ਪੈਂਦੇ ਪਿੰਡ ਪੋਗਾ ਨਜ਼ਦੀਕ ਸਕੂਲ ਬੱਸ ਵੱਲੋਂ ਮੋਟਰਸਾਈਕਲ ਨੂੰ ਮਾਰੀ ਟੱਕਰ ਟੱਕਰ ਮਾਰਨ ਕਾਰਨ ਮੋਟਰਸਾਈਕਲ ਉੱਤੇ ਸਵਾਰ ਇੱਕ ਵਿਅਕਤੀ ਉਸਦੀ ਮਾਤਾ ਤੇ ਉਸਦੀ 3 ਸਾਲਾ ਭਤੀਜੀ ਦੀ ਹੋਈ ਦਰਦਨਾਕ ਮੌਤ ਜਦਕਿ ਇਸ ਹਾਦਸੇ ਵਿੱਚ ਛੋਟੀ ਬੱਚੀ ਦੀ ਮਾਤਾ ਗੰਭੀਰ ਰੂਪ ਵਿੱਚ ਜ਼ਖਮੀ ਹੋਈ 2 ਸਾਲਾ ਮਾਸੂਮ ਬੱਚਾ ਵਾਲਵਲ ਬਚਿਆ ਗੰਭੀਰ ਰੂਪ ਵਿੱਚ ਜ਼ਖਮੀ ਨੂੰ ਅਜਨਾਲਾ ਦੇ ਸਿਵਲ ਹਸਪਤਾਲ ਵਿੱਚ ਕਰਵਾਇਆ ਦਾਖਲ ਪੁਲਿਸ ਵਾਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕੀਤੀ ਸ਼ੁਰੂ ਗੁੱਸੇ ਵਿੱਚ ਆਏ ਮ੍ਰਿਤਿਕਾ ਦੇ ਪਰਿਵਾਰਕ ਮੈਂਬਰਾਂ ਵੱਲੋਂ ਸਕੂਲ ਵਿਹਨ ਦੀ ਕੀਤੀ ਗਈ ਭੰਨ ਤੋੜ ਭੰਨ ਤੋੜ ਦੌਰਾਨ ਪੁਲਿਸ ਕਰਮਚਾਰੀ ਵਾਲ-ਵਾਲ ਬਚਿਆ ਮੇਰਾ ਨਾਮ ਯੂਸਫ ਹੈ ਤੇ ਪੂੰਗਿਆਂ ਦਾ ਸਭ ਮੁਤਲੇ ਮੇਰੇ ਸੌੜੇ ਪੂੰਗਿਆਂ ਦੇ ਲਾਗੇ ਤੇ ਇਹਨਾਂ ਸਾਮਾ ਲੈ ਕੇ ਚੱਲੇ ਸੀ ਮੇਰਾ ਅੱਜ ਤੇ ਇੱਕ ਤਾਈ ਦਾ ਬੇਟਾ ਸੀ ਨਾਲ ਤਾਈ ਸੀ ਤੇ ਇੱਕ ਉਹਨਾਂ ਦੀ ਪੋਤਰੀ ਸੀ ਤੇ ਇੱਕ ਸਗੀ ਭਾਬੀ ਸੀ ਮੇਰੀ ਨਾਲ ਤੇ ਇੱਕ ਮੋਟਰਸਾਈਕਲ ਤੇ ਸੀ ਤੇ ਉਹ ਹੋਰ ਪਰਿਵਾਰ ਦੇ ਮੈਂਬਰ ਅਲੱਗ ਐਕਟਿਵ ਆਦੇ ਸੀ ਉਹ ਮਤਲਬ ਉਹ ਅਲੱਗ ਹੀ ਐਕਸੀਡੈਂਟ ਇਹਨਾਂ ਦਾ ਹੋਇਆ ਇਹਨਾਂ ਦੇ ਵਿੱਚ ਬਸ ਵੱਜੀ ਆਣ ਕੇ ਤੇ ਤਾਈ ਦੇ ਮੁੰਡੇ ਦੀ ਵੀ ਡੈਥ ਹੋ ਗਈ ਆ ਤਾਈ ਦੀ ਵੀ ਡੈਥ ਹੋ ਗਈ ਤੇ ਪੋਤਰੀ ਦੀ ਵੀ ਡੈਥ ਹੋ ਗਈ ਉਹਨਾਂ ਦੀ ਮਤਲਬ ਉਹ ਸਾਰਾ ਪਰਿਵਾਰ ਖਤਮ ਆ ਤੇ ਭਾਬੀ ਉਹਨਾਂ ਦੇ ਨਾਲ ਬੈਠੇ ਤੇ ਭਾਬੀ ਗੰਬੀਰ ਰੋਗ ਮਰ ਜ਼ਖਮੀ ਆ ਜੇ ਇਹਨਾਂ ਦੇ ਹੋਇ ਤੜੇ ਰਿਸ਼ਤਾ ਹੋਏ ਇਹ ਰਿਸ਼ਤਾ ਇਹਨੂੰ ਇਹੇ ਮਹੀਨਾ ਕੀ ਹੋਇਆ ਜੇ ਇੱਕ ਪਹਿਲਾ ਸਾਵਾਂ ਲੈ ਕੇ ਚੱਲੇ ਆ ਜੇ ਤੇ ਪਹਿਲਾ ਸਾਵਾਂ ਲੈ ਕੇ ਚੱਲੇ ਤਾਂ ਇਹੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਜੇ ਡਰਾਈਵਰ ਤੇ ਕਾਨੂੰਨੀ ਕਾਰਵਾਈ ਬੰਦੀ ਕੀਤੀ ਜਾਵੇ ਤਾਂਾਨੂੰ ਇਨਸਾਫ ਮਿਲੇ ਆ ਤੇ ਇਹਨਾਂ ਮੌਤਾਂ ਹੋਈਆਂ ਇੱਕ ਜ਼ਖਮੀ ਆ ਡ라이ਵਰ ਮੌਕੇ ਦਾ ਫਰਾਰ ਡਰਾਈਵਰ ਮੌਕੇ ਦਾ ਫਰਾਰ ਹੋ ਗਿਆ ਸੀ ਬੱਸ ਵਿੱਚ ਉਸ ਸਮੇਂ ਸਕੂਲ ਦੇ ਵਿਦਿਆਰਥੀ ਸੀ ਵੀ ਥਾਲੀ ਬੱਸ ਸੀ ਬੱਸ ਵਹੇ ਜਾ ਸਕੂਲ ਦੇ ਵਿਦਿਆਰਥੀ ਸੀ ਬੱਸ ਸਕੂਲ ਨਾਲ ਜਾਣ ਦੀ ਸੀ ਬੱਸ ਹਾਂਜੀ ਇਹ ਨਾ ਵੀ ਤੀ ਨਾਮ ਹੈ ਤੇਰਾ ਕੀ ਲੱਗਦੇ ਸੀ ਤੇ ਕੀ ਗੱਲਬਾਤ ਹੈ ਸਾਰੀ ਮੇਰੇ ਤਾਇ ਦਾ ਮੁੰਡਾ ਤਾਈ ਆਈਏ ਤੇ ਜਾਣੇ ਭਰਾ ਦੇ ਤੇ ਵੈਸੇ ਉਹ ਸਾਵਾ ਲੈ ਕੇ ਜਾਂਦੇ ਆ ਭਰਾ ਜਿਹੋ ਛੋੜੇ ਤੇ ਮੈਂ ਗਾੜੀ ਐਕਟਿਵ ਨਾਲ ਜਾਂਦੇ ਆ ਅਛਾ ਅਰੇ ਪੁੰਗਿਆ ਲਾ ਕੇ ਜਾ ਕੇ ਇੱਕੋ ਖਿਡਾਰੀ ਮੈਂ ਤੇ ਮੈਂ ਡਿੱਕਣਾ ਮੈਂ ਕਿਹਾ ਭਰਾ ਹੁਣ ਮੇਰੇ ਮਗਰ ਆਉਣਗੇ ਅਛਾ ਪਰ ਮੈਂ ਡੀਰ ਆਇਆ ਨਹੀਂ ਤੇ ਮੁੰਡੇ ਜਿਹੇ ਕਹਣਾ ਆ ਕੇ ਕਹਿੰਦੇ ਮਗਰ ਐਕਸੀਡੈਂਟ ਹੋਇਆ ਵਾ ਤੇ ਮਗਰ ਜਾ ਕੇ ਵੇਖਿਆ ਤੇ ਸਾਰੇ ਆਸੀਨਾਂ ਬੱਸਲਾ ਮਾਰ ਕੇ ਭੱਜ ਗਿਆ ਅਛਾ ਅਰ ਬਾਏ ਕੋਈ ਫਰਦਾ ਨਹੀਂ ਅਰ ਬਾਜ਼ੀਰਾ ਬੱਸਲਾ ਲਾ ਕੇ ਭੱਜ ਗਿਆ ਫਿਰ ਬੱਸ ਕਿ ਮੈਂ ਲੱਦੇ ਏ ਘਰ ਦੇ ਆਪਣੇ ਅਛਾ ਅਰੇ ਬਾਸ ਬਾਸਾ ਵੀ ਬਾਏ ਕਵੀਰ ਨੇ ਮੈਂ ਤਰਲੇ ਮਾਰ ਕੇ ਉਹ ਕਿ ਆ ਬੱਸਲਾ ਛੱਡ ਗਿਆ ਅਛਾ ਡੈਥ ਕੀ ਦੀ ਦੀ ਜਿਹਾ ਹੋਣਾ ਹੈ ਮੇਰੀ ਵੱਡੀ ਮੰਮੀ ਦੀ ਤੇ ਤਾਏ ਤਾਏ ਦੇ ਮੁੰਡੇ ਦੀ ਆ ਤਾਏ ਦੇ ਮੁੰਡੇ ਦੀ ਪੋਤਰੀ ਦੀ ਟੋੜ ਕਿੰਨੇ ਜਾਣੇ ਹੀ ਹੈ ਟੋੜ ਲੈ ਗਏ ਤੇ ਦੋ ਦੋ ਇੱਕ ਮੁੰਡਾ ਕੁੜੀ ਨਿਕਾ ਆ ਤੇ ਇੱਕ ਤਾਏ ਦਾ ਮੁੰਡਾ ਹੈ ਅੱਛਾ ਇੱਕ ਤਾਈ ਹੈ ਮੇਰੀ ਅੱਛਾ ਮਤਲਬ ਚਾਰ ਜਾਣੇ ਜਿੰਨਾ ਚਾਰ ਆ ਤੇ ਇੱਕ ਭਾਬੀ ਹੈ ਮੇਰੀ ਚਾਰ ਹੀ ਚਾਰੇ ਜਿੰਨਾ ਦੀ ਮੌਤ ਹੋ ਗਈ ਹਾਂਜੀ ਨਹੀਂ ਤੇ ਇੱਕ ਇੱਕ ਪਾਪਾ ਦੀ ਹੈ ਹੈਗੇ ਅੱਛਾ ਤਿੰਨ ਜਾਣੇ ਦੀ ਮੌਤ ਹੈ ਇੱਕ ਬੱਚਾ ਪਾ ਗਿਆ ਹਾਂਜੀ ਕੀ ਮੰਗ ਕਰਦੇ ਤੁਸੀਂ ਵਾਂਗੂ ਇਨਸਾਫ ਚਾਹੀਦਾ ਗੱਡੀ ਵਾਲਾ ਮੋਕੇ ਤੇ ਭੱਜ ਗਿਆ ਹਾਂਜੀ ਮੋਕੇ ਤੇ ਲੱਭਿਆ ਨਹੀਂ ਲੱਭਿਆ ਅੱਛਾ ਇੱਕ ਗੱਡੀ ਕੀ ਨਹੀਂ ਪਤਾ ਲੱਗਾ ਕੁਝ ਨਹੀਂ ਹੋਈ ਨਹੀਂ ਹਾਂਜੀ ਉਸ ਦਾ ਨੰਬਰ ਲਿਖਿਆ ਸਕੂਲ ਵਾਲਿਆਂ ਦੀ ਆ ਇਹ ਕੀ ਮਾਮਲਾ ਐਕਸੀਡੈਂਟ ਦਾ ਮਾਮਲਾ ਇਹ ਆ ਵੀ ਅੱਜ ਦਾ ਇੱਕ ਸਕੂਲ バス ਆ ਸ਼੍ਰੀ ਗੁਰੂ ਅੰਗਦ ਦੇਵ ਸيريا ਸਿਕੰਧੀ ਸਕੂਲ ਪਿੰਡ ਬਕਰੋਲ ਤੇ ਉਹ ਜਿਹੜੀ バス ਆ ਉਹ ਉਧਰ ਮਾਰੀ ਸੀ ਵਾਪਸ ਇਧਰ ਨੂੰ ਸ਼ਹਿਰ ਵੱਲ ਨੂੰ ਤੇ ਇਧਰ ਨੂੰ ਇੱਕ ਮੋਟਰਸਾਈਕਲ ਹੈਗਾ ਵਾ ਪੀਬੀ 46 ਏਡੀ 6970 ਸਫਲ ਇੰਟਰਵਿਊ ਉਦੀ ਉੱਤੇ ਨਾ ਇੱਕੋ ਘਰ ਦੇ ਮਤਲਬ ਇੱਕ ਜੈਂਟਸ ਤੇ ਦੋ ਲੇਡੀਜ਼ ਇੱਕ ਸ਼ੋਰਾ ਬੱਚਾ 3-7 4 ਸਾਲ ਦਾ ਉਹਨਾਂ ਦੇ ਨਾਲ ਸੀਗਾ ਇਹ ਪਾਸੇ ਨੇ ਉਹ ਹਿੱਟ ਕੀਤਾ ਵਾ ਬਸ ਇਹ ਟਕਰਨਾ ਨਾ ਹੁਣ ਤੱਕ ਇੱਕ ਲੇਡੀਸ਼ ਤੇ ਇੱਕ ਬੱਚਾ ਤੇ ਇੱਕੋ ਜਿਹੜੇ ਜੈਂਸੀਆ ਉਹਨਾਂ ਦੇ ਨਾਲ ਚਲਾਉਂਦੇ ਸੀ ਡਰਾਈਵਿੰਗ ਕਰਦੇ ਮੁਰਸਾ ਉਹਦੀ ਡੈਥ ਹੋ ਚੁੱਕੀ ਆ ਜਿਹੜੀ ਦੂਜੀ ਜਿਹੜੀ ਉਹਦੀ ਵੀ ਹਾਂ ਤੇ ਜਿਹੜੀ ਬਰੀ ਸੀਰੀਅਸ ਐ ਸੀਰੀਅਸ ਡਿਵੀਸ਼ਨ ਵਿੱਚ ਆ ਉਹ ਅਜੇ ਚੱਲ ਰਿਹਾ ਵਾ ਇਹ ਜਿਹੜੇ ਪਾਸਿਆ ਉਹ ਜਿਹੜਾ ਉਹੀ ਬੱਸ ਵਾਲਾ ਡਰਾਈਵਰ ਆ ਨਾ ਉਹੀ ਇਹਨੂੰ ਮਤਲਬ ਡਰਾਈਵਰ ਤੇ ਜਾਂ ਸ਼ਾਇਦ ਉੱਡੇ ਭਰੇ ਹੋਗਾ ਲੋਕੀ ਉਸੇ ਬੱਸ ਵਿੱਚ ਹੀ ਲੋਡ ਕਰਕੇ ਇਹਨਾਂ ਨੂੰ ਬਚਾਅ ਵਾਸਤੇ ਇਥੇ ਸਿਵਲ ਹਸਪਤਾਲ ਲੈ ਕੇ ਆਇਆ ਹੁਣ ਉਹਨਾਂ ਦਾ ਜਿਹੜਾ ਕਾਨੂੰਨੀ ਕਾਰਵਾਈ ਆ ਚੱਲ ਰਹੀ ਆ ਇਸੇ ਵਾਰ ਦੇ ਵਿੱਚ ਵੱਧ ਵੱਧ ਕਾਨੂੰਨੀ ਕਾਰਵਾਈ ਕਰਕੇ ਸਖਤ ਕਾਰਵਾਈ ਕੀਤੀ ਕਰਕੇ ਜੀ ਡਰਾਈਵਰ ਨੂੰ ਸਜ਼ਾ ਦਵਾਈ ਆ ਉਸੇ ਵਿੱਚ ਕੁਝ ਲੋਕਾਂ ਨੇ ਤੇ ਕੋਈ ਵੀ ਗੁੱਸੇ 'ਚ ਹੋਏ ਲੋਕਾਂ ਨੇ ਨਾ ਮਤਲਬ ਜਿਸ ਤਾ ਸਿਵਲ ਹਸਪਤਾਲ ਵਿੱਚ ਉਹੀ ਪਾਸੇ ਜਿਹੜੀ ਆਈ ਆ ਨਾ ਉਹਨੂੰ ਇਟਾ ਲੋੜੇ ਮਾਰੇ ਆ ਚਲੋ ਉਹਨਾਂ ਨੂੰ ਪਬਲਿਕ ਨੇ ਜਾਂ ਪ੍ਰੈਸ ਵਾਲੇ ਮੇਰੇ ਵੀਰਾਂ ਨੇ ਬੜਾ ਸਮਝਾਇਆ ਵਾ ਉਹਨਾਂ ਪ੍ਰੈਸ ਵਾਲੇ ਵੀਰਾਂ ਨੇ ਸੁਝਾਅ ਆ ਕੇ ਹੋ ਲੋਕਾਂ ਨੇ ਕੰਟਰੋਲ ਕਰਕੇ ਤਾਂ ਉਹਨਾਂ ਨੂੰ ਸਮਝਾ ਕੇ ਤੇ ਭੇਜ ਦਿੱਤਾ ਬਾ ਚਲੋ ਹੁਣ ਇਹ ਮੋਰਚੇ ਪੁਲਿਸ ਕਰਨ ਚਾਹੀ ਪਾਸ ਨੂੰ ਲੈ ਕੇ ਜਾ ਰਹੇ ਹਾਂ ਬਾਪ ਆਪ ਜਾ ਰਹੇ ਤੇ ਕਿਹੜਾ ਆਪ ਕਰਮਚਾਰੀ ਸੀ ਜਿਹੜਾ ਵਾਸ਼ਰੂਮ ਪਿੱਛੇ ਕਰਕੇ ਅਸੀਂ ਥਾਣੇ ਖੰਡੀ ਚਉਂਤੇ ਸੀ ਚਲੋ ਵੀਰ ਦੇ ਵਿੱਚ ਉਹ ਨਹੀਂ ਉਹ ਨਾ ਖੜਨ ਦਿੱਤੀ ਚਲੋ ਕੋਈ ਗੱਲ ਨਹੀਂ ਬਾਕੀ ਇਹਦੇ ਵਿੱਚ ਸਾਰਾ ਮਾਪਲਾ ਜਿਹੜਾ ਬਾ ਭਾਰਵੀ ਜਿਹੜੀ ਲਗਾਤਾਰ ਜਾਰੀ ਆ ਸਾਰੀ ਫੋਰਸ ਇੱਥੇ ਆਈ ਹੋਈ ਆ ਜਲਦੀ ਤੋਂ ਜਲਦੀ ਉਹਨਾਂ ਦਾ ਪੂਸ਼ ਮਾਰਕਿੰਗ ਕਰਾ ਕੇ ਸਕੂਲ ਪ੍ਰਬੰਧਨ ਬਾ ਭਾਰਵੀ ਸਕੂਲ ਪ੍ਰੰਤ ਕਰਨ ਦੇ ਵਿੱਚ ਵੀ ਇਹ ਦੇਖਿਆ ਜਾਊਗਾ ਕਿ ਇਹ ਟ੍ਰ ਹਾਂਵਾ ਇਸ ਮਤ ਵਿੱਚ ਜੋ ਸਕੂਲ ਆ ਗਏ ਤੇ ਵੀ ਇਹ ਕੋ ਕਾਰਵਾਈ ਬੰਦ ਹੂ ਉਹਦੀ ਵੀ ਉਹਨਾਂ ਦਾ ਵੀ ਇਸ ਵਿੱਚ ਕੋਈ ਲਿਆਜ ਨਹੀਂ ਕੀਤਾ ਜਾਊਗਾ ਜੇਕਰ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਜੇ ਉਹ ਫਾਰਮੈਟਿਸ ਨਾਲ ਪੂਰੀਆਂ ਕਰਦੇ ਹੋਏ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗਾ ਬਾਕੀ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز